ਸਤਿ ਸ਼੍ਰੀ ਅਕਾਲ ਜੀ, ਫਸਟ ਚੋਇਸ ਕਲੋਥ ਹਾਊਸ ਤੇ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਉਸ ਤੋਂ ਬਾਅਦ ਆਪਣੀ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਤੇ ਲਓ ਜੀ, ਅੱਜ ਤੁਹਾਡੇ ਲਈ ਬਹੁਤ ਹੀ ਖੂਬਸੂਰਤ ਸੂਟ ਲੈ ਕੇ ਆਏ ਹਾਂ। ਮਿਕਸ ਵੈਰਾਈਟੀ ਸੂਟ ਰਹਿਣਗੇ। ਲਓ ਜੀ, ਪਹਿਲਾ ਸੂਟ ਲਓ, ਇਹ ਰਹੂਗਾ ਗਲਾਸ ਸਿਲਕ ਦੇ ਵਿੱਚ ਸੂਟ, ਬਹੁਤ ਖੂਬਸੂਰਤ। ਅੱਜ ਕੱਲ੍ਹ ਗਲਾਸ ਸਿਲਕ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲਿਆ ਹੋਇਆ ਔਰ ਬਲੈਕ ਕਲਰ ਦੇ, ਬਲੈਕ ਐਂਡ ਬਲੂ, ਠੀਕ ਹੈ। ਤੇ ਸਲਵਾਰ ਇਹਦੇ ਨਾਲ ਜਿਹੜੀ ਲੱਗੀ ਹੋਈ ਹੈ, ਬਲੂ ਲੱਗੀ ਹੋਈ ਹੈ। ਲਓ, ਸਿਲਕ ਦੀ ਸਲਵਾਰ ਔਰ ਸਿਲਕ ਦਾ ਹੀ ਸ਼ਰਟ ਮਿਲੂਗਾ। ਇਹਦੇ ਵਿੱਚ ਆਪਾਂ ਇਹ ਵਾਲਾ ਬਲੂ ਕਲਰ ਹੈ ਜਿਹੜਾ, ਉਹ ਇਹਦਾ ਲੱਗਿਆ ਹੋਇਆ ਸਲਵਾਰ ਦਾ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ, ਬਹੁਤ ਹੀ ਪਿਆਰਾ। ਦੇਖ ਹੀ ਰਿਹਾ ਹੋਣਾ ਸਹੀ ਤੁਹਾਨੂੰ। ਹਾਂ।
ਸਹੀ ਹੈ।
1895 ਦੇ ਵਿੱਚ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਦੁਪੱਟੇ ਵਗੈਰਾ ਆਪਾਂ ਤੁਹਾਨੂੰ ਡਾਈ ਕਰਵਾ ਕੇ ਦੇ ਸਕਦੇ ਹਾਂ, ਕਿਸੇ ਵੀ ਕਿਸਮ ਦਾ ਦੁਪੱਟਾ ਲੈਣਾ ਹੋਵੇ। ਆ ਲਓ ਜੀ, ਅਗਲਾ ਸੂਟ ਦੇਖੋ, ਇਹ ਵੀ ਬਹੁਤ ਸੋਹਣਾ ਸੂਟ ਹੈ। ਇਹ ਵੀ ਗਲਾਸ ਦੇ ਵਿੱਚ ਹੀ ਹੈ, ਗਲਾਸ ਸਿਲਕ ਦੇ ਵਿੱਚ, ਠੀਕ ਹੈ। ਬਹੁਤ ਸੋਹਣਾ ਸੂਟ ਹੈ, ਸਿਮਰ ਬ੍ਰਾਂਡ ਦੇ ਸੂਟ ਨੇ ਤੇ ਨਾਲ ਮਿਲੂਗੀ ਇਹ ਵਾਲੀ ਰਸਟ ਕਲਰ ਦੀ ਕਰੇਪ ਦੀ ਸਲਵਾਰ, ਠੀਕ ਹੈ ਜੀ। ਡਾਰਕ ਐਂਡ ਲਾਈਟ the contrast ਵੀ ਬਹੁਤ ਸੋਹਣਾ ਲੱਗਦਾ ਹੁੰਦਾ। ਇਹ ਸੂਟ ਵੀ ਤੁਹਾਨੂੰ ਮਿਲੂਗਾ 1895 ਦੇ ਵਿੱਚ। ਅਗਲਾ ਦੇਖੋ, ਇਹ ਸੂਟ ਵੀ ਤੁਹਾਨੂੰ ਗਲਾਸ ਸਿਲਕ ਦੇ ਵਿੱਚ ਹੀ ਮਿਲਣਾ ਹੈ। ਬਹੁਤ ਖੂਬਸੂਰਤ ਸੂਟ ਹੈ, ਕਲਰ ਹੀ ਬਹੁਤ ਜ਼ਿਆਦਾ ਸੋਹਣਾ ਹੈ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈਗਾ। ਤੇ ਇਹਦੇ ਨਾਲ ਤੁਹਾਨੂੰ ਇਹ ਫਰੋਜ਼ੀ ਕਲਰ ਦੀ ਜਿਹੜੀ ਸਲਵਾਰ ਮਿਲੂਗੀ ਸਿਲਕ ਦੇ ਵਿੱਚ, ਠੀਕ ਹੈ ਜੀ। 1895 ਦੇ ਵਿੱਚ ਮਿਲੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਕਲਰ ਹੀ ਡਿਫਰੈਂਟ ਜਿਹਾ ਹੈਗਾ ਇਹਦੇ ਵਿੱਚ। ਅਗਲਾ ਦੇਖੋ, ਕਲਰ ਫਰਕ ਹੈਗਾ ਬਸ, ਬਾਕੀ ਸਾਰਾ ਫਰੋਜ਼ੀ ਦੇ ਨਾਲ ਦਾ ਹੀ ਹੈ। ਸਿਲਕ ਦੀ ਸਲਵਾਰ ਹੋਊਗੀ ਪਿੰਕ ਕਲਰ ਦੀ ਔਰ ਇਹ ਵਾਲਾ ਰਹੂਗਾ ਜੀ ਤੁਹਾਨੂੰ ਸ਼ਰਟ, ਇਹ ਵੀ ਗਲਾਸ ਸਿਲਕ ਦੇ ਵਿੱਚ ਆਊਗਾ। ਲਓ ਜੀ, ਸਿਮਰ ਬ੍ਰਾਂਡ ਦਾ ਸੂਟ ਆਊਗਾ, ਠੀਕ ਹੈ ਜੀ। ਇਹ 1895 ਦੇ ਵਿੱਚ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਦੇਖੋ, ਬਿਲਕੁਲ ਡਿਫਰੈਂਟ ਕਲਰ ਐਂਡ ਘੈਂਟ, ਪੂਰਾ ਵਧੀਆ। ਲਓ ਜੀ, ਰਸਟ ਕਲਰ, ਸੋਹਣਾ ਜਿਹਾ ਕਲਰ, ਰਸਟ ਕਲਰ, ਬਹੁਤ ਪਿਆਰਾ। ਤੇ ਨਾਲ ਇਹ ਵਾਲੀ ਰਹੂਗੀ ਸਲਵਾਰ। ਲਓ ਲਓ, ਕਰੇਪ ਦੀ ਸਲਵਾਰ ਨਾਲ ਆਊਗਾ, ਫ੍ਰੀ ਸ਼ਿਪਿੰਗ ਦੇ ਨਾਲ ਆਊਗਾ, 1895 ਦੇ ਵਿੱਚ ਆਊਗਾ। ਅਗਲਾ ਮੈਂ ਤੁਹਾਨੂੰ ਗਲਾਸ ਸਿਲਕ ਦਾ ਹੀ ਸੂਟ ਹੋਰ ਦਿਖਾਉਣੀ ਆ। ਲਓ ਜੀ, ਇਹ ਹੈਗਾ ਬਲੈਕ ਕਲਰ ਦੇ ਵਿੱਚ ਔਰ ਜਿਹੜੀ ਇਹਦੀ ਸਲਵਾਰ ਹੈ ਨਾ, ਇਹ ਹੈਗੀ ਮਸਲੀਨ ਦੀ। ਤੁਸੀਂ ਪਹਿਲਾਂ ਸ਼ਰਟ ਦੇਖੋ, ਕਿੰਨਾ ਪਿਆਰਾ ਸ਼ਰਟ ਹੈਗਾ ਇਹਦਾ। ਇਹ ਲਓ, ਕਲਰ ਐਂਡ ਪ੍ਰਿੰਟ ਸਭ ਨੂੰ ਪਸੰਦ ਆਉਣ ਵਾਲਾ ਕਲਰ ਤੇ ਪ੍ਰਿੰਟ, ਠੀਕ ਹੈ ਜੀ। ਇਹ ਵੀ ਰਸੀਆ ਬ੍ਰਾਂਡ ਦੇ ਸੂਟ ਨੇ ਤੇ ਨਾਲ ਇਹਦੇ ਮਸਲੀਨ ਦੀ ਸਲਵਾਰ ਮਿਲੂਗੀ ਤੁਹਾਨੂੰ।
ਬਹੁਤ ਹੀ ਪਿਆਰਾ ਜਿਹਾ ਸੂਟ। ਇਹ ਦੋ ਸੂਟ ਇੱਕੋ ਜਿਹੇ ਵੀ ਲੈ ਸਕਦੇ ਹੋ ਕਿਉਂਕਿ ਆਪਣੇ ਕੋਲੇ ਥਾਨ ਦੇ ਵਿੱਚ ਨੇ ਇਹ। ਇਹ ਸੂਟ ਮਿਲੂਗਾ 1495 ਦੇ ਵਿੱਚ ਫ੍ਰੀ ਸ਼ਿਪਿੰਗ ਨਾਲ। ਸਲਵਾਰਾਂ ਦਾ ਫਰਕ ਪੈ ਜਾਂਦਾ ਨਾ ਜਿਹਦਾ ਰੇਟ ਦਾ ਫਰਕ ਪੈ ਜਾਂਦਾ ਜੀ। ਇਹਦੇ ਨਾਲ ਮਸਲੀਨ ਦੀ ਸਲਵਾਰ ਹੈ, ਉਹ ਸਿਲਕ ਦੀਆਂ ਸਲਵਾਰਾਂ ਨਾਲ ਨੇ।
ਪਰ ਊਂ ਚਮਕਦੀ ਬਹੁਤ ਹੈ।
ਹਾਂ, ਸ਼ਾਈਨ ਬਹੁਤ ਜ਼ਿਆਦਾ ਹੈ।
ਹਾਂ।
ਸ਼ਾਈਨ ਬਹੁਤ ਹੈ। ਲਓ ਲਓ ਜੀ, ਅਗਲਾ ਦੇਖੋ, ਉਹਦੇ ਵਿੱਚ ਹੀ ਕਲਰ ਮਿਲੂਗਾ। ਇਹਦੇ ਵੀ ਤੁਹਾਨੂੰ ਦੋ ਸੂਟ ਮਿਲ ਸਕਦੇ ਆ। ਕਈ ਵਾਰੀ ਭੈਣਾਂ ਨੂੰ ਹੁੰਦਾ ਕਿ ਅਸੀਂ ਦੋ ਇੱਕੋ ਜਿਹੇ ਲੈਣੇ ਆ, ਤਾਂ ਲੈ ਸਕਦੇ ਹਾਂ। ਕਰੇਪ ਵਰਗੀ ਲੱਗਦੀ ਹੈ ਸਲਵਾਰ, ਲੁੱਕ ਕਰੇਪ ਵਰਗੀ ਹੈ, ਬਹੁਤ ਸੋਹਣੀ।
ਜਮਾਂ।
1495 ਦੇ ਵਿੱਚ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ, ਇਹਦੇ ਵਿੱਚ ਆਪਣੇ ਕੋਲ ਤਿੰਨ ਕਲਰ ਸੀਗੇ। ਇਹ ਮੂੰਗੀਆ ਕਲਰ ਕਹਿ ਦਿੰਦੇ ਆ, ਬੋਟਲ ਗ੍ਰੀਨ ਵੀ ਕਹਿ ਦਿੰਦੇ ਆ ਆਪਾਂ ਇਹਨੂੰ। ਆਹ ਲਓ, ਪ੍ਰਿੰਟ ਬਹੁਤ ਸੋਹਣੇ ਆ, ਅੰਬੀਆਂ ਵਾਲੇ ਪ੍ਰਿੰਟ ਆ ਨਾ ਜਿਹੜੇ ਹਮੇਸ਼ਾ ਲਾਈਕ ਕੀਤੇ ਜਾਂਦੇ ਨੇ। ਤੇ ਇਹ ਵਾਲੀ ਰਹੂਗੀ ਸਲਵਾਰ। ਔਰ ਲਾਈਨਿੰਗ ਲਾ ਕੇ ਬਣਨ ਵਾਲੇ ਸੂਟ ਨੇ ਜੀ ਸਾਰੇ ਜਿੰਨੇ ਵੀ ਦਿਖਾਏ ਨੇ। ਗਲਾਸ ਸਿਲਕ ਦੇ ਵਿੱਚ ਸ਼ਰਟ ਹੈਗੀ ਹੈ, ਮਸਲੀਨ ਦੀ ਸਲਵਾਰ ਹੈ, 1495 ਦੇ ਵਿੱਚ। ਇੱਕ ਮੈਂ ਤੁਹਾਨੂੰ ਨਾ ਅੱਜ ਵਰਕ ਵਾਲਾ ਸੂਟ ਦਿਖਾਉਣੀ ਆ, ਬਹੁਤ ਖੂਬਸੂਰਤ ਸੂਟ ਹੈ। ਦੇਖੋ ਤੁਸੀਂ, ਇਹ ਕ੍ਰਸ਼ ਤੁਹਾਨੂੰ ਦਿਖ ਹੀ ਰਿਹਾ, ਠੀਕ ਹੈ। ਇਹਨੂੰ ਆਪਾਂ ਕੀ ਕਵਾਂਗੇ ਜੀ, ਕ੍ਰਸ਼ ਸਿਲਕ ਜਾਂ ਕ੍ਰਸ਼ ਔਰਗੈਂਜ਼ਾ ਕੀ ਕਵਾਂਗੇ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਇਹਦੀ। ਟਿਸ਼ੂ ਤਾਂ ਹੈ ਨਹੀਂ ਇਹ। ਆ ਲਓ, ਬਹੁਤ ਸੋਹਣਾ ਲੱਗਦਾ ਇਹ ਸੂਟ। ਲਓ, ਗਲਾਸ ਸਿਲਕ ਵਰਗੀ ਲੁੱਕ ਦਿੰਦਾ ਔਰ ਕ੍ਰਸ਼ ਸਿਲਕ ਹੈ ਇਹ। ਤੇ ਇਹਦੇ ਤੇ ਸਾਰੇ ਤੇ ਤੁਹਾਨੂੰ ਇਦਾਂ ਵਰਕ ਮਿਲੂਗਾ। ਲਓ, ਬਹੁਤ ਜ਼ਿਆਦਾ ਸੋਹਣਾ ਸੂਟ ਬਣ ਕੇ ਰੈਡੀ ਹੋਣਾ ਤੁਹਾਡਾ, ਬਹੁਤ ਜ਼ਿਆਦਾ। ਔਰ ਵਰਕ ਇੰਨਾ ਪਿਆਰਾ ਹੈ ਨਾ, ਸਾਰੀਆਂ ਤੁਸੀਂ ਬੂਟੀਆਂ ਦੇਖੋ, ਇਹਨਾਂ ਸਾਰੀਆਂ ਦੇ ਡਿਜ਼ਾਈਨ ਤੁਹਾਨੂੰ ਅਲੱਗ-ਅਲੱਗ ਮਿਲਣਗੇ। ਆਹ ਹੋਰ ਡਿਜ਼ਾਈਨ ਦੀ ਹੈ, ਇਹ ਹੋਰ ਡਿਜ਼ਾਈਨ ਦੀ ਹੈ, ਆਹ ਵਾਲੀ ਹੋਰ ਡਿਜ਼ਾਈਨ ਦੀ ਹੈ। ਸਾਰੇ ਡਿਫਰੈਂਟ ਡਿਫਰੈਂਟ ਡਿਜ਼ਾਈਨ ਦੀਆਂ ਬੂਟੀਆਂ ਮਿਲਣਗੀਆਂ ਤੁਹਾਨੂੰ। ਲਓ, ਜਿੰਨੀਆਂ ਵੀ ਹੈਗੀਆਂ ਨਾ ਸਾਰੀਆਂ ਅਲੱਗ-ਅਲੱਗ ਨੇ, ਇੱਕ ਲਾਈਨ ਦੇ ਵਿੱਚ ਸਾਰੀਆਂ ਡਿਫਰੈਂਟ ਡਿਫਰੈਂਟ ਹੋਣਗੀਆਂ। ਲਓ, ਬਹੁਤ ਹੀ ਸੋਹਣਾ ਜਿਹਾ ਸੂਟ ਬਣਨਾ ਇਹ। ਮੈਂ ਤੁਹਾਨੂੰ ਬਾਜੂ ਦਿਖਾ ਦਿੰਨੀ ਆ ਇਹਦੀ ਹੁਣ। ਇਦਾਂ ਹੀ ਤੁਹਾਨੂੰ ਆਹ ਬਾਜੂ ਤੇ ਇੰਨੀਆਂ ਸਾਰੀਆਂ ਬੂਟੀਆਂ ਮਿਲਣਗੀਆਂ। ਕਾਫੀ ਜ਼ਿਆਦਾ ਸੋਹਣਾ ਸੂਟ ਹੈ ਔਰ ਸਾਡੇ ਕੋਲ ਇਹ ਸਿੰਗਲ ਹੀ ਪੀਸ ਹੈਗਾ ਔਰ ਇਹਦਾ ਕਲਰ ਹੀ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ। ਸਟੱਫ ਤਾਂ ਸੋਹਣਾ ਹੈਗਾ ਹੀ ਹੈਗਾ, ਸਟੱਫ ਦੇ ਵਿੱਚ ਤਾਂ ਕੋਈ ਡਾਊਟ ਹੀ ਨਹੀਂ ਹੈਗਾ। ਔਰ ਲਾਈਨਿੰਗ ਲੱਗ ਕੇ ਬਣਨ ਵਾਲਾ ਸੂਟ ਹੈ, 1750 ਦੇ ਵਿੱਚ ਮਿਲੂਗਾ ਜੀ ਸੂਟ, ਫ੍ਰੀ ਸ਼ਿਪਿੰਗ ਨਾਲ ਆਊਗਾ ਤੁਹਾਡੇ ਕੋਲੇ 1750 ਦੇ ਵਿੱਚ। ਅਗਰ ਤੁਸੀਂ ਦੁਪੱਟਾ ਵਗੈਰਾ ਲੈਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਡਾਈ ਕਰਾ ਕੇ ਦੇ ਸਕਦੇ ਹਾਂ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।